ਤੇਈਵਾਂ ਸਮਾਗਮ ਬਾਬਾ ਗੁਲਜ਼ਾਰ ਸਿੰਘ ਪੂਜਨੀਕ ਸੰਤ ਰਾਮਪਾਲ ਸਿੰਘ ਝਾਂਡੇ ਗੁਰੂ ਨਾਨਕ ਦਰਬਾਰ ਗੁਰਸੰਗਤ ਦੀ ਧੂੜ। ਸੰਗਤ ਨੂੰ ਬੇਨਤੀ ਕਰਦਾ ਵੀ ਆਪ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ ਤੇ ਬਰਸ਼ੀ ਨੂੰ ਜਿਹੜਾ ਭਾਗ ਪਵਿੱਤਰ ਕਰਕੇ ਆਪ ਜੀ ਦੇਸ਼ ਵਿਦੇਸ਼ਾਂ ਵਿੱਚ ਬਾਬਾ ਗੁਲਜ਼ਾਰ ਸਿੰਘ ਦੀ ਯਾਦ ਨੂੰ ਤਾਜ਼ਾ ਰੱਖਣਾ, ਜਿਨ੍ਹਾਂ ਨੇ ਇੱਕ ਪੁੱਤਰ ਆਪਣਾ ਕੁਰਬਾਨ ਕੀਤਾ ਸੰਗਤਾਂ ਤੇ ਚਰਨ ਧੂੜ ਬਣਾ ਕੇ ਮੁੱਖ ਸੇਵਾਦਾਰ ਬਣਾਇਆ। ਸੋ ਆਪ ਜੀ ਸੰਗਤਾਂ ਨੂੰ ਬੇਨਤੀ ਹੈ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ।
ਬਾਬਾ ਜੀ, ਅੱਜ ਦੇ ਜਿਹੜੇ ਸਮਾਗਮ ਹੋਏ ਨੇ, ਉਹਦੇ ਬਾਰੇ ਕੀ ਕਹਿਣਾ ਸਰ, ਜਿਹੜੇ ਦਸਤਾਰ ਮੁਕਾਬਲੇ ਹੋਏ ਨੇ?
ਜੀ। ਦੇਖੋ, ਦੁੱਖ ਵੀ ਆ, ਖੁਸ਼ੀ ਵੀ ਆ। ਖੁਸ਼ੀ ਇਹ ਆ ਵੀ ਭਾਗ ਲਿਆ ਬੱਚਿਆਂ ਨੇ, ਪਰ ਦੁੱਖ ਇਹ ਆ ਕਿ ਸਿੱਖੀ ਸਾਡੀ ਨੂੰ ਢਾਹ ਲੱਗ ਰਹੀ ਆ। ਦਸਤਾਰ ਮੁਕਾਬਲੇ ਹੋਏ ਜ਼ਰੂਰ ਨੇ ਅਤੇ ਅਸੀਂ ਅੱਗੇ ਤੋਂ ਰਾਸ਼ੀ ਹੋਰ ਵਧਾ ਦਿੱਤੀ ਆ, ਪਰ ਅਸੀਂ ਚਾਹੁੰਦੇ ਆ, ਅਸੀਂ ਹਰ ਬੱਚੇ ਨੂੰ ਇੱਕ ਸੌ ਇੱਕ ਰੁਪਇਆ ਤਾਂ ਦਿੱਤਾ ਹੀ ਦਿੱਤਾ, ਨਾਲ ਅਸੀਂ ਬੇਨਤੀ ਕੀਤੀ ਆ ਕਿ ਗਿਆਰਾਂ ਹਜ਼ਾਰ ਅੱਗੇ ਤੋਂ ਪਹਿਲਾ ਇਨਾਮ, ਦੂਜਾ ਇਕਵੰਜਾ ਸੌ, ਤੀਜਾ ਇਕੱਤੀ ਸੌ। ਪਰ ਸਭ ਤੋਂ ਵੱਡਾ ਪੈਸਾ ਨਹੀਂ, ਉਤਸ਼ਾਹ। ਮੇਰੀਆਂ ਮਾਤਾ ਭੈਣਾਂ ਨੂੰ ਬੇਨਤੀ ਹੈ, ਸਮਾਂ ਆ ਗਿਆ ਮਾਈ ਭਾਗੋ ਵਾਲਾ, ਤੇ ਉੱਠ ਕੇ ਉਹ ਰੋਲ ਅਦਾ ਕਰੋ। ਮੇਰੀ ਬੇਨਤੀ ਆ ਚਰਨਾਂ 'ਚ, ਜਿੱਥੇ ਵੀ ਗੁਰੂ ਨਾਨਕ ਦੇਵ ਸੰਗਤ ਸੁਣਦੀ ਆ, ਸਿੱਖੀ ਤੇ ਸਿਦਕ ਨੂੰ ਉੱਤੇ ਲਿਆਓ। ਵਹਿਮਾਂ ਭਰਮਾਂ ਤੋਂ ਉੱਠ ਕੇ ਬੱਚਿਆਂ ਨੂੰ ਚੰਗੇ ਰਾਹ ਪਾਓ, ਵਿੱਦਿਆ ਦਾ ਦਾਨ ਦਿਓ ਤਾਂ ਕਿ ਬੱਚੇ ਕੁਛ ਸਿੱਖ ਸਕਣ ਤੇ ਦਸਤਾਰ ਮੁਕਾਬਲੇ ਅੱਗੇ ਤੋਂ ਹੁੰਦੇ ਰਹਿਣ ਵੱਧ ਚੜ੍ਹ ਕੇ। ਦਾਸ ਬੇਨਤੀ ਕਰਦਾ, ਅਸੀਂ ਕੋਸ਼ਿਸ਼ ਕਰਾਂਗੇ ਨਗਰਾਂ 'ਚ ਦੀਵਾਨ ਦੇ ਨਾਲ ਨਾਲ ਹੁਣ ਛੋਟੇ ਛੋਟੇ ਦਸਤਾਰ ਮੁਕਾਬਲੇ ਪਿੰਡਾਂ 'ਚ ਕਰਾਵਾਂਗੇ ਤਾਂ ਕਿ ਵੱਡੇ ਇਕੱਠ ਨੂੰ, ਵਿਸ਼ਾਲ ਨੂੰ ਅਸੀਂ ਵਧਾ ਸਕੀਏ। ਇਹ ਅਸੀਂ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਇਸ ਤੋਂ ਇਲਾਵਾ ਵੀ ਮੈਡੀਕਲ ਕੈਂਪ ਵੀ ਲੱਗਣਗੇ ਜੀ ਪਰਸੋਂ?
ਜੀ, ਲੱਗਣਗੇ ਜ਼ਰੂਰ। ਉਹਦੇ 'ਚ ਅਸੀਂ ਦੋ ਹਦਾਇਤਾਂ ਦਿੱਤੀਆਂ ਡਾਕਟਰ ਸਾਹਿਬਾਨ ਨੂੰ ਵੀ ਕਿਸੇ ਮਰੀਜ਼ ਤੋਂ ਚੈਕਿੰਗ ਦੇ ਪੈਸੇ ਜਾਂ ਦਵਾਈ ਦੇ ਪੈਸੇ ਨਾ ਲਿੱਤੇ ਜਾਣ। ਜੇ ਫੜਿਆ ਗਿਆ ਤਾਂ ਜੁਰਮਾਨਾ ਦਿਆਂਗੇ, ਸਜ਼ਾ ਦਿਆਂਗੇ ਆਪਣੇ ਵੱਲੋਂ ਬਣਦੀ। ਜਿਸ ਮਰੀਜ਼ ਨੂੰ ਜਿੰਨੇ ਪੈਸੇ ਉਹਨੇ ਲਏ ਹੋਏ, ਉਹਨੂੰ ਦਸ ਗੁਣਾ ਮੋੜੇ ਜਾਣਗੇ। ਦਵਾਈ ਵੀ ਫ੍ਰੀ ਦਿੱਤੀ ਜਾਏਗੀ, ਚੈੱਕਅਪ ਵੀ ਫ੍ਰੀ ਹੋਣਗੇ। ਨਿਡਰ ਹੋ ਕੇ ਆਉਣ। ਜੇ ਪਸੰਦ ਹੋਏ ਚੈਕਿੰਗ ਤਾਂ ਡਾਕਟਰ ਦਵਾਈ ਲੈ ਲੈਣਾ, ਕੋਈ ਜ਼ਬਰਦਸਤੀ ਨਹੀਂ। ਪਰ ਹਾਂ, ਜੋ ਡਾਕਟਰ ਸਾਹਿਬਾਨ ਨੂੰ ਪਰਖੋ ਜ਼ਰੂਰ, ਚੈੱਕਅਪ ਕਰਾਓ, ਫ੍ਰੀ ਕੈਂਪ ਦਾ ਲਾਹਾ ਲਓ ਭਾਈ, ਤਾਂ ਕਿ ਇਲਾਜ ਬਹੁਤ ਮਹਿੰਗਾ, ਕਿਉਂਕਿ ਜਿੱਥੇ ਵੀ ਡਾਕਟਰ ਦੇ ਜਾਂਦੇ ਆ ਪੰਜ ਸੱਤ ਸੌ ਦੀ ਫੀਸ ਆ। ਚਲੋ ਉਹਦਾ ਲਾਹਾ ਤਾਂ ਲਈਏ। ਜੇ ਕਰਨਾ ਵਾਹਿਗੁਰੂ ਨੇ ਆ ਠੀਕ, ਕੋਸ਼ਿਸ਼ ਤਾਂ ਕਰੀਏ ਆਪਾਂ।
ਜੇਕਰ ਅੱਗੇ ਤੋਂ ਵੀ ਉਹ ਚੱਲਣਗੇ ਸਾਡੇ ਨਾਲ ਤਾਂ ਉਹਨਾਂ ਨੂੰ ਪਰਸੈਂਟੇਜ ਦਾ ਕਵਾਂਗੇ ਵੀ ਗੁਰਸੰਗਤ ਨੂੰ ਪਰਸੈਂਟੇਜ ਘੱਟ ਲਾਓ, ਫੀਸ ਦੀ ਵੀ ਜਿਨ੍ਹਾਂ ਨੇ ਭਾਗ ਲਿਆ ਤੇ ਗਾਂਹ ਦਵਾਈਆਂ ਵੀ ਜਿਹੜੀਆਂ ਨੇ ਉਹਨਾਂ ਦਾ ਪਰਸੈਂਟੇਜ ਕਰਾਓ, ਕਿਉਂਕਿ ਜਿਹੜੇ ਪ੍ਰਿੰਟਡ ਹੁੰਦੇ ਨੇ ਅੱਧੇ ਤੋਂ ਜ਼ਿਆਦਾ ਮੁੱਲ ਘੱਟ ਹੁੰਦਾ। ਜੇਕਰ ਤੁਸੀਂ ਪਿੰਡੀ ਗਲੀ ਚੋਂ ਲੈ ਲਓ ਸਾਡੇ ਲੁਧਿਆਣੇ ਦੀ, ਤਾਂ ਉੱਥੇ ਰੇਟ ਹੋਰ ਆ, ਪਰਚੂਨ 'ਤੇ ਹੋਰ ਆ। ਸੋ ਅਸੀਂ ਇਹ ਲੁੱਟ ਨੂੰ ਚਾਹੁੰਦੇ ਹਾਂ ਘਟਾਇਆ ਜਾਏ ਤੇ ਡਾਕਟਰ ਸਾਹਿਬਾਨਾਂ ਨੂੰ ਵੀ ਮੇਰੀ ਬੇਨਤੀ, ਆਇਓ ਤਾਂ ਜੇ ਫ੍ਰੀ ਸੇਵਾ ਕਰਨੀ ਆ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈਵਾਂ ਸਮਾਗਮ ਬਾਬਾ ਗੁਲਜ਼ਾਰ ਸਿੰਘ ਪੂਜਨੀਕ ਸੰਤ ਰਾਮਪਾਲ ਸਿੰਘ ਝਾਂਡੇ ਗੁਰੂਨਾਨਕ ਦਰਬਾਰ ਗੁਰਸੰਗਤ ਦੀ ਧੂੜ। ਸੰਗਤ ਨੂੰ ਬੇਨਤੀ ਕਰਦਾ ਵੀ ਆਪ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ ਤੇ ਬਰਸ਼ੀ ਨੂੰ ਜਿਹੜਾ ਭਾਗ ਪਵਿੱਤਰ ਕਰਕੇ ਆਪ ਜੀ ਦੇਸ਼ ਵਿਦੇਸ਼ਾਂ ਵਿੱਚ ਬਾਬਾ ਗੁਲਜ਼ਾਰ ਸਿੰਘ ਦੀ ਯਾਦ ਨੂੰ ਤਾਜ਼ਾ ਰੱਖਣਾ, ਜਿਨ੍ਹਾਂ ਨੇ ਇੱਕ ਪੁੱਤਰ ਆਪਣਾ ਕੁਰਬਾਨ ਕੀਤਾ ਸੰਗਤਾਂ ਤੇ ਚਰਨ ਧੂੜ ਬਣਾ ਕੇ ਮੁੱਖ ਸੇਵਾਦਾਰ ਬਣਾਇਆ। ਸੋ ਆਪ ਜੀ ਸੰਗਤਾਂ ਨੂੰ ਬੇਨਤੀ ਹੈ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ।
ਬਾਬਾ ਜੀ, ਅੱਜ ਦੇ ਜਿਹੜੇ ਸਮਾਗਮ ਹੋਏ ਨੇ ਉਹਦੇ ਬਾਰੇ ਕੀ ਕਹਿਣਾ ਸਰ, ਜਿਹੜੇ ਦਸਤਾਰ ਮੁਕਾਬਲੇ ਹੋਏ ਨੇ?
ਜੀ। ਦੇਖੋ, ਦੁੱਖ ਵੀ ਆ, ਖੁਸ਼ੀ ਵੀ ਆ। ਖੁਸ਼ੀ ਇਹ ਆ ਵੀ ਭਾਗ ਲਿਆ ਬੱਚਿਆਂ ਨੇ, ਪਰ ਦੁੱਖ ਇਹ ਆ ਕਿ ਸਿੱਖੀ ਸਾਡੀ ਨੂੰ ਢਾਹ ਲੱਗ ਰਹੀ ਆ। ਦਸਤਾਰ ਮੁਕਾਬਲੇ ਹੋਏ ਜ਼ਰੂਰ ਨੇ ਅਤੇ ਅਸੀਂ ਅੱਗੇ ਤੋਂ ਰਾਸ਼ੀ ਹੋਰ ਵਧਾ ਦਿੱਤੀ ਆ, ਪਰ ਅਸੀਂ ਚਾਹੁੰਦੇ ਆ ਅਸੀਂ ਹਰ ਬੱਚੇ ਨੂੰ ਇੱਕ ਸੌ ਇੱਕ ਰੁਪਇਆ ਤਾਂ ਦਿੱਤਾ ਹੀ ਦਿੱਤਾ, ਨਾਲ ਅਸੀਂ ਬੇਨਤੀ ਕੀਤੀ ਆ ਕਿ ਗਿਆਰਾਂ ਹਜ਼ਾਰ ਅੱਗੇ ਤੋਂ ਪਹਿਲਾ ਇਨਾਮ, ਦੂਜਾ ਇਕਵੰਜਾ ਸੌ, ਤੀਜਾ ਇਕੱਤੀ ਸੌ। ਪਰ ਸਭ ਤੋਂ ਵੱਡਾ ਪੈਸਾ ਨਹੀਂ, ਉਤਸ਼ਾਹ। ਮੇਰੀਆਂ ਮਾਤਾ ਭੈਣਾਂ ਨੂੰ ਬੇਨਤੀ ਹੈ, ਸਮਾਂ ਆ ਗਿਆ ਮਾਈ ਭਾਗੋ ਵਾਲਾ, ਤੇ ਉੱਠ ਕੇ ਉਹ ਰੋਲ ਅਦਾ ਕਰੋ। ਮੇਰੀ ਬੇਨਤੀ ਆ ਚਰਨਾਂ 'ਚ, ਜਿੱਥੇ ਵੀ ਗੁਰੂ ਨਾਨਕ ਦੇਵ ਸੰਗਤ ਸੁਣਦੀ ਆ, ਸਿੱਖੀ ਤੇ ਸਿਦਕ ਨੂੰ ਉੱਤੇ ਲਿਆਓ। ਵਹਿਮਾਂ ਭਰਮਾਂ ਤੋਂ ਉੱਠ ਕੇ ਬੱਚਿਆਂ ਨੂੰ ਚੰਗੇ ਰਾਹ ਪਾਓ, ਵਿੱਦਿਆ ਦਾ ਦਾਨ ਦਿਓ ਤਾਂ ਕਿ ਬੱਚੇ ਕੁਛ ਸਿੱਖ ਸਕਣ ਤੇ ਦਸਤਾਰ ਮੁਕਾਬਲੇ ਅੱਗੇ ਤੋਂ ਹੁੰਦੇ ਰਹਿਣ ਵੱਧ ਚੜ੍ਹ ਕੇ। ਦਾਸ ਬੇਨਤੀ ਕਰਦਾ, ਅਸੀਂ ਕੋਸ਼ਿਸ਼ ਕਰਾਂਗੇ ਨਗਰਾਂ 'ਚ ਦੀਵਾਨ ਦੇ ਨਾਲ ਨਾਲ ਹੁਣ ਛੋਟੇ ਛੋਟੇ ਦਸਤਾਰ ਮੁਕਾਬਲੇ ਪਿੰਡਾਂ 'ਚ ਕਰਾਵਾਂਗੇ ਤਾਂ ਕਿ ਵੱਡੇ ਇਕੱਠ ਨੂੰ, ਵਿਸ਼ਾਲ ਨੂੰ ਅਸੀਂ ਵਧਾ ਸਕੀਏ। ਇਹ ਅਸੀਂ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਇਸ ਤੋਂ ਇਲਾਵਾ ਕੋਈ ਮੈਡੀਕਲ ਕੈਂਪ ਵੀ ਲੱਗਣਗੇ ਜੀ ਪਰਸੋਂ?
ਜੀ, ਲੱਗਣਗੇ ਜ਼ਰੂਰ। ਉਹਦੇ 'ਚ ਅਸੀਂ ਦੋ ਹਦਾਇਤਾਂ ਦਿੱਤੀਆਂ ਡਾਕਟਰ ਸਾਹਿਬਾਨ ਨੂੰ ਵੀ ਕਿਸੇ ਮਰੀਜ਼ ਤੋਂ ਚੈਕਿੰਗ ਦੇ ਪੈਸੇ ਜਾਂ ਦਵਾਈ ਦੇ ਪੈਸੇ ਨਾ ਲਿੱਤੇ ਜਾਣ। ਜੇ ਫੜਿਆ ਗਿਆ ਤਾਂ ਜੁਰਮਾਨਾ ਦਿਆਂਗੇ, ਸਜ਼ਾ ਦਿਆਂਗੇ ਆਪਣੇ ਵੱਲੋਂ ਬਣਦੀ। ਜਿਸ ਮਰੀਜ਼ ਨੂੰ ਜਿੰਨੇ ਪੈਸੇ ਉਹਨੇ ਲਏ ਹੋਏ, ਉਹਨੂੰ ਦਸ ਗੁਣਾ ਮੋੜੇ ਜਾਣਗੇ। ਦਵਾਈ ਵੀ ਫ੍ਰੀ ਦਿੱਤੀ ਜਾਏਗੀ, ਚੈੱਕਅਪ ਵੀ ਫ੍ਰੀ ਹੋਣਗੇ। ਨਿਡਰ ਹੋ ਕੇ ਆਉਣ।
ਜੇ ਪਸੰਦ ਹੋਏ ਚੈਕਿੰਗ ਤਾਂ ਡਾਕਟਰ ਦਵਾਈ ਲੈ ਲੈਣਾ, ਕੋਈ ਜ਼ਬਰਦਸਤੀ ਨਹੀਂ। ਪਰ ਹਾਂ, ਜ਼ਰੂਰ ਡਾਕਟਰ ਸਾਹਿਬਾਨ ਨੂੰ ਪਰਖੋ, ਜ਼ਰੂਰ ਚੈੱਕਅਪ ਕਰਾਓ, ਫ੍ਰੀ ਕੈਂਪ ਦਾ ਲਾਹਾ ਲਓ ਭਾਈ, ਤਾਂ ਕਿ ਇਲਾਜ ਬਹੁਤ ਮਹਿੰਗਾ, ਕਿਉਂਕਿ ਜਿੱਥੇ ਵੀ ਡਾਕਟਰ ਦੇ ਜਾਂਦੇ ਆ ਪੰਜ ਸੱਤ ਸੌ ਦੀ ਫੀਸ ਆ। ਚਲੋ ਉਹਦਾ ਲਾਹਾ ਤਾਂ ਲਈਏ। ਜੇ ਕਰਨਾ ਵਾਹਿਗੁਰੂ ਨੇ ਆ ਠੀਕ, ਕੋਸ਼ਿਸ਼ ਤਾਂ ਕਰੀਏ ਆਪਾਂ। ਜੇਕਰ ਅੱਗੇ ਤੋਂ ਵੀ ਉਹ ਚੱਲਣਗੇ ਸਾਡੇ ਨਾਲ ਤਾਂ ਉਹਨਾਂ ਨੂੰ ਪਰਸੈਂਟੇਜ ਦਾ ਕਵਾਂਗੇ ਵੀ ਗੁਰਸੰਗਤ ਨੂੰ ਪਰਸੈਂਟੇਜ ਘੱਟ ਲਾਓ ਫੀਸ ਦੀ ਵੀ, ਜਿਨ੍ਹਾਂ ਨੇ ਭਾਗ ਲਿਆ, ਤੇ ਗਾਂਹ ਦਵਾਈਆਂ ਵੀ ਜਿਹੜੀਆਂ ਨੇ ਉਹਨਾਂ ਦਾ ਪਰਸੈਂਟੇਜ ਕਰਾਓ, ਕਿਉਂਕਿ ਜਿਹੜੇ ਪ੍ਰਿੰਟਡ ਹੁੰਦੇ ਨੇ ਅੱਧੇ ਤੋਂ ਜ਼ਿਆਦਾ ਮੁੱਲ ਘੱਟ ਹੁੰਦਾ। ਜੇਕਰ ਤੁਸੀਂ ਪਿੰਡੀ ਗਲੀ ਚੋਂ ਲੈ ਲਓ ਸਾਡੇ ਲੁਧਿਆਣੇ ਦੀ, ਤਾਂ ਉੱਥੇ ਰੇਟ ਹੋਰ ਆ, ਪਰਚੂਨ ਤੇ ਹੋਰ ਆ। ਸੋ ਅਸੀਂ ਇਹ ਲੁੱਟ ਨੂੰ ਚਾਹੁੰਦੇ ਹਾਂ ਘਟਾਇਆ ਜਾਏ, ਤੇ ਡਾਕਟਰ ਸਾਹਿਬਾਨਾਂ ਨੂੰ ਵੀ ਮੇਰੀ ਬੇਨਤੀ, ਆਇਓ ਤਾਂ ਜੇ ਫ੍ਰੀ ਸੇਵਾ ਕਰਨੀ ਆ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।